ਫੋਰਟਿਸ ਹਸਪਤਾਲ ਲੁਧਿਆਣਾ ਵੱਲੋਂ ਚੰਡੀਗੜ੍ਹ ਹਸਪਤਾਲ ਖੰਨਾ ਵਿਖੇ ਇੱਕ ਨਵੀਂ ਮਲਟੀਸਪੈਸ਼ਲਿਟੀ ਆਪੀਡੀ ਦਾ ਉਦਘਾਟਨ ਕੀਤਾ ਗਿਆ ਖੰਨਾ ਵਿਖੇ ਉਦਘਾਟਨੀ ਸਮਾਰੋਹ ਵਿੱਚ ਹਸਪਤਾਲ ਲੁਧਿਆਣਾ ਅਤੇ ਅੰਮ੍ਰਿਤਸਰ ਦੇ ਜ਼ੋਨਲ ਡਾਇਰੈਕਟਰ ਡਾਕਟਰ ਵਿਸ਼ਵਦੀਪ ਗੋਇਲ ਨੇ ਨਾਲ ਅਲੱਗ-ਅਲੱਗ ਡਾਕਟਰਾਂ ਨੇ ਸ਼ਿਰਕਤ ਕੀਤੀ ਉਦਘਾਟਨ ਸਮਾਰੋਹ ਦੌਰਾਨ ਡਾਕਟਰ ਵਿਸ਼ਵਦੀਪ ਗੋਇਲ ਨੇ ਕਿਹਾ ਕੇ ਖੰਨਾ ਵਿੱਚ ओपीडी ਖੁੱਲਣ ਨਾਲ ਸ਼ਹਿਰ ਅਤੇ ਪਿੰਡਾਂ ਦੇ ਲੋਕਾਂ ਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਉਹ ਸੋ ਸਾਡੇ ਵੱਲੋਂ ਅੱਜ ਪੋਟਿਸ ਹਸਪਤਲ ਤੋਂ ਆਣਾ ਵੱਲੋਂ ਸੋ ਖੰਨਾ ਦੇ ਵਿੱਚ ਇੱਕ ਮਲਟੀ ਸਪੈਸ਼ਲਟੀ ओपीडी ਸੈਂਟਰ ਦਾ ਅੱਜ ਇਨੌਗੁਰੇਸ਼ਨ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਜਿਹੜੇ ਪੋਟਿਸ ਹਸਪਤਲ ਤੋਂ ਆਣ ਤੋਂ ਵੱਖ-ਵੱਖ ਸਪੈਸ਼ਲਿਸਟ ਜਿਹੜੇ ਹੈਗੇ ਕਿ ओपीडी ਸਰਵਿਸਿਜ਼ ਇੱਥੇ ਲੋਕਲ ਲੋਕਾਂ ਨੂੰ ਖੰਨਾ ਤੇ ਆਸ-ਪਾਸ ਦੇ ਏਰੀਆ ਦੇ ਲੋਕਾਂ ਨੂੰ ਦੇਣ ਵਾਸਤੇ ਉਹ ਆਪਣਾ ਰੈਗੂਲਰ ਰੱਬ ਤੋਂ ਵਿਜ਼ਿਟ ਕਰਨਗੇ। ਤੇ ਸਾਡਾ ਮੇਨ ਮੋਟਿਵ ਇਹ ਹੈ ਕਿ ਜਿਹੜੇ ਪੇਸ਼IENTS ਨੂੰ ਹੈ ਕਿ ਜਿਹੜੀ ਕੋਈ ਖਾਸ ਸਪੈਸ਼ਲਿਸਟ ਸਰਵਿਸਿਜ਼ ਲਈ ਬਹੁਤ ਦੂਰ ਨਾ ਜਾਣਾ ਪਵੇ ਜਿਹੜੇ ਕਿ ਡਾਕਟਰਸ ਤੇ ਕੁਝ ਸੇਵਾਵਾਂ ਜਿਹੜੀਆਂ ਹੈ ਅਸੀਂ ਲੋਕਲ ਲੈਵਲ ਤੇ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ ਭਾਵੇਂ ਜਿਹੜਾ ਲੋਕਾਂ ਦਾ ਟਰੈਵਲ ਟਾਈਮ ਬਚ ਸਕੇ ਉਹਨਾਂ ਨੂੰ ਇਮੀਡੀਏਟ ਕੇਅਰ ਜਿਹੜੀ ਹੈ ਕਿ ਉਹ ਉਰੇ ਮਿਲ ਸਕੇ ਤੇ ਕੁਝ ਪੇਸ਼ੈਂਟ ਜਿਹੜੇ ਕਿ ਪਹਿਲਾਂ ਆਪਰੇਟ ਕਰਾ ਚੁੱਕੇ ਨੇ ਜਾਂ ਕਿਤੇ ਐਡਮਿਟ ਹੋ ਚੁੱਕੇ ਉਹਨਾਂ ਦਾ ਫਾਲੋਅ ਅਪ ਜਿਹੜਾ ਹੈ ਕਿ ਉਹਨਾਂ ਦੇ ਘਰ ਦੇ ਨੇੜੇ ਹੋ ਸਕੇ ਤੇ ਇਹ ਇਹ ਮੇਨ ਸਾਈਡ ਸਾਡਾ ਮੋਟਿਵ ਹੈ ਕਿ ਕਿਸ ਤਰ੍ਹਾਂ ਅਸੀਂ ਜਿਹੜੀ ਸਪੈਸ਼ਲਟੀ ਸਰਵਿਸਿਜ਼ ਲਿਟਰਰੀ ਸਰਵਿਸਿਜ਼ ਨੂੰ ਤੇ ਸਪੈਸ਼ਲਿਸਟ ਜਿਹੜੇ ਕਿ ਉਰੇ ਲੋਕਲ ਲੈਵਲ ਤੇ ਅਵੇਲੇਬਲ ਹਮ ਨਾਰਮਲੀ ਨਹੀਂ ਹ ਤਾਂ ਕਿੰਨੇ ਡਾਕਟਰ ਰਹੇ ਹੈ ਇਸ ਸਮੂਹ ਵਿੱਚ ਬੱਚੇਗਾ ਨਹੀਂ ਸੋ ਫਿਲਹਾਲ ਅਸੀਂ ਚਾਰ ਡਾਕਟਰ ਸਟਾਰ ਸਪੈਸ਼ਲਿਟੀਜ਼ ਨਾਲ ਅਸੀਂ ਸਟਾਰਟ ਕੀਤਾ ਹੈ ਜਿਹਦੇ ਚ ਕੀ ਜੀਆਈ ਸਰਜਰੀ ਚ ਡਾਕਟਰ ਮੁਕੇਤ ਕੁਮਾਰ ਯੂਰੋਲੋਜੀਸ ਨੇ ਵਿੱਚ ਜਿਹੜੇ ਆਪਣੇ ਡਾਕਟਰ ਵਰੁਣ ਮਿੱਤਲ ਆਬਸਟੈਕਾਈਨਿਦਿਜ਼ ਡਾਕਟਰ ਸ਼ਿਵਾਨੀਕਰ ਤੇ ਕੈਂਸਰ ਵਾਸਤੇ ਡਾਕਟਰ ਅਨੀਸ਼ ਪਾਟਿਆ ਜਿਹੜੇ ਹੈ ਕਿ ਉਹ ਚਾਰ ਆਪਣੀ ਡਾਕਟਰ ਸਰਵਿਸ ਸਪੈਸ਼ਲਿਟੀ ਸਰਵਿਸ ਪਹਿਲਾਂ ਸਟਾਰਟ ਕਰਾਂਗੇ ਤੇ ਜਿੱਦਾਂ ਜਿੱਦਾਂ ਸਾਨੂੰ ਲੱਗਦਾ ਹੈ ਕਿ ਜਿੱਕੀ ਹੋਰ ਕਿਸੇ ਸਪੈਸ਼ਲਿਟੀ ਦੀ ਰਿਕੁਆਇਰਮੈਂਟ ਆਂਦੀ ਹੈ ਤੇ ਕੋਈ ਡਿਮਾਂਡ ਆਂਦੀ ਹੈ ਤੇ ਲੋਕਾਂ ਦਾ ਉਹਨਾਂ ਦੀ ਨੀਡ ਹੈ ਦਸੀ ਹੋਰ ਵੀ ਡਾਕਟਰਸ ਨੂੰ ਜਰੂਰ ਇਥੇ ਐਡ ਕਰਾ ਦੇ ਸਰ ਆਪੀਡੀ ਜਿਹੜੀ ਹੈ ਫੋਟੇ ਦੀ ਕਿੰਨੇ ਕੁ ਸ਼ਰਤ ਜਿਹੜੀ ਹੈ ਬੜੀ ਅਸੀਂ ਜਿਹੜਾ ਦੇਖੀਏ ਜੇ ਗੱਲ ਕਰੀਏ ਕਿ ਪੂਰੇ ਪੰਜਾਬ ਦੇ ਵਿੱਚ ਕੀ ਵੱਖ-ਵੱਖ ਜਗ੍ਹਾ ਤੇ ਅਸੀਂ ਸਰਵਿਸਿਜ਼ ਕਰਦੇ ਹਾਂ ਸਾਡੇ ਤਿੰਨ ਹਸਪੀਟਲ ਨੇ ਪੰਜਾਬ ਦੇ ਵਿੱਚ ਜਿਹੜੇ ਕਿ ਅਲੱਗ-ਅਲੱਗ ਜਗ੍ਹਾ ਤੇ ਸਰਵਿਸਿਜ਼ ਦੇ ਰਹੇ ਨੇ ਜੇ ਫੋਟੇ ਦੀ ਦਾਣਾ ਦੀ ਗੱਲ ਕਰੀਏ ਤਾਂ ਅਸੀਂ ਖੰਨਾਰੇ ਵਿੱਚ ਅਸੀਂ ਆਪੀਡੀ ਰਨ ਕਰ ਰਹੇ ਹਾਂ ਅਸੀਂ ਬਰਨਾਲਾ ਦੇ ਵਿੱਚ ਵੀ ਰਨ ਕਰਦੇ ਹਾਂ ਫਰੀਦਕੋਟ ਦੇ ਵਿੱਚ ਵੀ ਰਨ ਕਰਦੇ ਹਾਂ ਫਿਰੋਜ਼ਪੁਰ ਵੀ ਕਰਦੇ ਹਾਂ ਜਗਰਾਉਂ ਮੋਗਾ ਪਿਲੌਰ ਮਾਛੀਵਾੜਾ ਤੇ ਆਸੇ ਪਾਸੇ ਦੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੱਕਿ ਵੀ ਜਿਹੜੇ ਸਾਡੇ ਵੀਨ ਸ਼ਹਿਰਾਂ ਤੋਂ ਦੂਰ ਜਿਹੜੇ ਵੀ ਥੋੜੇ ਤੇ 40 50 ਕਿਲੋਮੀਟਰ ਤੱਕ ਦੇ ਰੇਡੀਅਸ ਦੇ ਵਿੱਚ ਵੀ ਜਿਹੜੀ ਹੈ ਅਸੀਂ ਆਪਣੇ ਡਾਕਟਰ ਨੂੰ ਲੈ ਜਾ ਕੇ ਉੱਥੇ ਲੋਕਲ ਲੈਵਲ ਲੈਵਲ ਤੇ ਹੈ ਜਿਹੜੀ ਆਪੀਡੀ ਸਰਵਿਸਿਜ਼ ਪ੍ਰੋਵਾਈਡ ਕਰ ਸਕੀ ਤਾਂ ਕਿ ਲੋਕਾਂ ਨੂੰ ਹੈ ਕਿ ਜਿੱਕਿ ਆਮ ਤੌਰ ਤੇ ਰੂਟੀਨ ਪ੍ਰੋਬਲਮਸ ਲਈ ਕਿਤੇ ਦੂਰ ਜਾਣਾ ਪੈਂਦਾ ਹੈ ਆਯੁਸ਼ਮਨ ਕਾਰਡ ਦੀ ਜਿਹੜੀ ਹੈ ਉਹ ਇੱਕ ਫਲਚਰ ਦੀ ਹੈ ਤਾਂ ਕਿ ਇਹ ਸਰਵਿਕ ओपीडी ਸੈਂਟਰ ਹੈ ਜੀ ਉਰੇ ਸਰਟੀਫਿਕੇਟ ਅਸੀਂ ਉਰੇ ਕੋਈ ਐਡਮਿਸ਼ਨ ਨਹੀਂ ਕਰ ਰਹੇ ਆ ਕੋਈ ਅਸੀਂ ਆਪਰੇਸ਼ਨ ਨਹੀਂ ਕਰਨੇ ਹੈਗੇ ਇਸ ਕਰਕੇ ਆਯੁਸ਼ਮਾਨ ਕਾਰਡ ਦਾ ਉਰੇ ਨਹੀਂ ਹੋ ਸਕਦਾ ਹੈਗਾ ਬਟ ਸਾਡਾ ਫਿਊਚਰ ਦੇ ਵਿੱਚ ਜੇ ਮੰਨ ਲਓ ਕੋਈ ਸੈਂਟਰ ਹੋਰ ਵੱਡਾ ਐਕਸਪੈਂਡ ਹੁੰਦਾ ਹੈ ਕੁਝ ਹੁੰਦਾ ਹੈ ਤਾਂ ਅਸੀਂ ਉਸ ਸਰਵਿਸਿਜ਼ ਵਾਸਤੇ ਜ਼ਰੂਰ ਹੋ ਸਕਦੇ ਆ ਬਟ ਫਿਲਹਾਲ ਅਸੀਂ ਉਸੇ ਉਰੇ ਸਿਰਫ ਕੇਵਲ ओपीडी ਸਰਵਿਸਿਜ਼ ਜਿਹੜੀਆਂ ਹੈ ਕਿ ਕੰਸਲਟੇਸ਼ਨ ਸਰਵਿਸਿਜ਼ ਜਿਹੜੀਆਂ ਹੈ ਕਿ ਡਾਕਟਰ ਜਿਹੜੇ ਹੈਗੇ ਕਿ ਉਹ ਪੇਸ਼ੈਂਟ ਨੂੰ ਦੇਖ ਕੇ ओपीडी ਬੇਸਿਸ ਤੇ ਉਹ ਟਰੀਟਮੈਂਟ アドਵਾਈਸ ਕਰ ਸਕਦੇ ਆ ਕੋਈ ਕੰਸਲਟੈਂਟ ਟੈਸਟਿੰਗ ਨਹੀਂ ਕਰਦੇ ਜਦ ਕੰਸਲਟੈਂਟ ਫੀ ਕੇਵਲ 500 ਰੁਪਏ ਜਿਹੜੀ ਫੀਸ ਜਿਹੜੀ ਹੈ ਅਸੀਂ ਉੱਥੇ ਰੱਖੀ ਹੈ ਮਤਲਬ ਕਿ ਜਿਹੜੇ ਮਾਸਲੀ ਜਾਂ ਅਪਟਰੀ ਜੇ ਫਸਟ ਫਸਟ ਟਾਈਮ ਹਾਂ ਜੀ ਹਾਂ ਜੀ ਫਸਟ ਟਾਈਮ ਦੀ 500 ਰੁਪਏ ਫੀਸ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਹਫਤੇ ਤੱਕ ਤੁਸੀਂ ਜੀ ਫਾਲੋ ਅਪ ਅਰਾਮਣ ਦੁਬਾਰਾ ਵੀ ਕਰਾ ਸਕਦੇ ਹੋ ਤੋਂ ਉਹਦੇ ਚਾਸੀ ਦੁਬਾਰਾ ਕੋਈ ਵੀ ਫਾਲੋ ਅਪ ਚਾਰਜਸ ਨਹੀਂ ਲੈਣਗੇ ਸਰ ਇੱਕ ਤਲਾ ਚੰਡੀਗੜ੍ਹ ਹਸਪੀਟਲ ਸੀ ਇਹ ਮਰਜ ਹੋਇਆ 40 ਦੇ ਵਿੱਚ ਉਹਨਾਂ ਨਾਲ ਗੱਲ ਕਰ ਸਕਦਾ ਨਹੀਂ ਇਹ ਮਰਜ ਨਹੀਂ ਹੋਇਆ ਜੀ ਇਹ ਸਾਡੀ ਇੱਕ ਕੰਬਾਈਨਡ ਐਫਰਟ ਹੈ ਚੰਡੀਗੜ੍ਹ ਹਸਪੀਟਲ ਜਿਹੜਾ ਹੈ ਕਿ ਬਹੁਤ ਟਾਈਮ ਤੋਂ ਉਹਰੇ ਆਪਣੀ ਸਰਵਿਸਿਸ ਦੇ ਦਿੰਦੇ ਆ ਰਹੇ ਨੇ ਇਸੇ ਡਾਕਟਰ ਮੁਰਦ ਮਾਰਤੇ ਉਹਨਾਂ ਦੀ ਟੀਮ ਪੂਰਾ ਉਹਰੇ ਸਰਵਿਸਿਸ ਦਿੰਦੇ ਸੀ ਤੇ ਅਸੀਂ ਉਹਨਾਂ ਨਾਲ ਕਲਾਬੋਰੇ ਮਿਲੇ ਲੈਬ ਦੀ ਸਰਵਿਸਿਜ਼ ਵੀ ਅਵੇਲੇਬਲ ਨੇ ਔਰ కెਮੀ ਸ਼ਾਪ ਵੀ ਅਵੇਲੇਬਲ ਹੈ ਤਾਂ ਕਿ ਪੇਸ਼ੈਂਟ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਇਸ ਕਰਕੇ ਅਸੀਂ ਚੰਡੀਗੜ੍ਹ ਹਸਪੀਟਲ ਨਾਲ ਇਹ ਕਲੈਬੋਰੇਸ਼ਨ ਦੇ ਵਿੱਚ ਇਹ ਉਹ ਕਲੀ ਸਟਾਰਟ ਕੀਤੀ ਸਮਾਂ ਵੀ ਕੋ ਫਿਕਸ ਹੈ ਜੀ ਜੀ ਹਾਂ ਬਿਲਕੁਲ ਸਰ ਇਨੀਸ਼ੀਅਲੀ ਜਿਹੜੀ ਹੈ ਕਿ ਜਿਹੜੀ ਇਹ اوਪੀਡੀ ਦੇ ਕੇ ਉਹ ਪੂਰਾ ਢੇਰਵਾਸੀ ਆਲਰੇਡੀ ਸ਼ੇਅਰ ਕੀਤਾ ਹੈ ਕਿ ਹਫਤੇ ਚ ਇੱਕ ਵਾਰੀ ਸਾਡੇ ਜਿਹੜੇ ਇਹ ਕੰਸਲਟੈਂਟਸ ਰੀਲੀ ਰੋਟੇਸ਼ਨ ਬੇਸਿਸ ਤੇ ਅਵੇਲੇਬਲ ਹੋਇਆ ਕਰਨਗੇ ਤੇ ਇਹਦਾ ਜਿਹੜਾ ਢੇਰਵਾਸੀ ਪੂਰੇ ਆਸ-ਪਾਸੇ ਤੇ ਮੀਡੀਆ ਦੇ ਥਰੂ ਵੀ ਸਾਡੀ ਰਿਕੁਐਸਟ ਹੈ ਕਿ ਜੀ ਲੋਕਾਂ ਚ ਅਸੀਂ ਸਪਰੈਡ ਕਰ ਸਕੀਏ ਜ਼ਿਆਦਾ ਲੋਕਾਂ ਨੂੰ ਇਨਫੋਰਮੇਸ਼ਨ ਦੇ ਸਕੀਏ ਤੇ ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜੀ ਕੇਸੀ ਚ ਹੋਰ ਸਪੈਸ਼ਲਟੀਆਂ ਕੋਈ ਐਡ ਕਰਨੀਆਂ ਹੋ ਡਾਕਟਰਸ ਐਡ ਕਰਨੀਆਂ ਹੈ ਜਾਂ ਸਾਨੂੰ ਲੱਗਦਾ ਹੈ ਕਿ ਜੀ ਕੇਵੀ ਲੋਕਾਂ ਦੀ ਡਿਮਾਂਡ ਹੈ ਕਿ ਜੀ ਫ੍ਰੀਕੁਐਂਸੀ ਜ਼ਿਆ ਕਦਰ ਸਭ ਕੀ ਗੱਲ ਹੈ ਜਿਹੜੀ ਅੱਜ ਹੋਵੇ ਉਹ ਹਾਂਜੀ ਅੱਜ ਅਕੀ ਖੰਨਾ ਦੇ ਵਿੱਚ ਚੰਨੇਗੜ ਹਸਪਤਾਲ ਦੇ ਵਿੱਚ ਆਪਾਂ ਫੋਟੋਸ ਹਸਪਤਾਲ ਦੇ ਕੋਲਾਬੋਰੇਸ਼ਨ ਨਾਲ ਜਿਹੜਾ ਸੈੱਲ ਲੱਗਿਆ ਆ ਆਪੀਡੀ ਸੈਂਟਰ ਸਟਾਰਟ ਕਰ ਰਹੇ ਸੋ ਫੋਰ ਸਪੈਸ਼ੈਲਟੀਜ਼ ਇੱਥੇ ਆਣ ਗਿਆ ਡਿਫਰੈਂਟ ਡਿਫਰੈਂਟ ਸੁਪਰ ਸਪੈਸ਼ੈਲਟੀਜ਼ ਦੇ ਡਾਕਟਰ ਇੱਥੇ ਆ ਕੇ ਹੋਰ ਪੇਸ਼ੈਂਟਸ ਨੂੰ ਜਿਹੜੇ ਲੋਕਲ ਪੇਸ਼ੈਂਟਸ ਹੈ ਉਹਨਾਂ ਨੂੰ ਬੈਟਰ ਕੇਅਰ ਪ੍ਰੋਵਾਈਡ ਕਰਨ ਦੀ साडा एफर्ट है इतने सो दैट पेशेंट कोट हॉस्पिटल तक ट्रैवल कर टाइम है तो उन्हों की जो बैटर हैल्थ दे बैटर सर्विस दे सेंटर इतने ओपन किया गया एंड डिफरेंट हर स्पैशलिटीज़ के डॉक्टर जिमें कोई वैनसडे विजिट करेगा कोई फ्राइडे विजिट करेगा डिफरेंट डॉक्सर के हिसाब से सो दैट एवरी वीक समबड इज़ कमिंग है फ्रॉम फोटस हॉस्पिटल तो पेशेंट्स को इतने देख सन ਮੜੂ ਜਿਹੜਾ ਡਾਕਟਰ ਆਉਣਗੇ ਕੀ ਉਹ ਰੈਵਲ ਪੂਰੀ ਜੇ ਮੇਜਾ ਕੋਈ ਸਮਾਂ ਹੋਊਗਾ ਮਾਰਨਿੰਗ ਦਾ ਟਾਈਮ ਹੈ ਜੀ मोस्टली ਸਾਰੇ ਡਾਕਟਰਸ ਹੈ 11 ਟੂ 1 11am ਟੂ 1pm ਟੂ ਆਲ 3:00 ਕਿ ਵਿਲੇਬਲ ਹੋਣਗੇ ਸੋ ਅਕੋਰਡਿੰਗ ਟੂ ਦ ਸ਼ਡਿਊਲ ਐਂਡ ਐਵਰੀ ਵੀਕ ਇੱਕ ਵਾਰੀ ਵਾਂਸ ਅ ਵੀਕ ਜਾਂ ਟੁਆਇਸ ਮਤਲਬ ਦੋ ਹਫਤੇ ਚੈੱਕ ਵਾਰੀ ਉਹਨਾਂ ਰੈਗੂਲਰਲੀ ਵਿਜ਼ਿਟ ਕੀਤਾ ਜਾਵੇਗਾ ਡਾਕਟਰ ਸਾਹਿਬ ਦੇ ਲਈ ਚਾਰਟ ਆਫ ਕੋਈ ਨਹੀਂ ਰਹਿੰਦੇ ਨਹੀ ਜੀ ਕੋਈ ਡਿਫਰੈਂਟ ਡਿਫਰੈਂਟ ਟਾਈਮ ਸ਼ਡਿਊਲ ਦੇ ਹਿਸਾਬ ਨਾਲ

ਦਾ ਮੇਨ ਮੋਟਿਵ ਵਾਥੀ ਉਪਰੀ ਕਰਨ ਦਾ ਸੀ ਕਿ ਜੋ ਆਪਣਾ ਪੰਜਾਬ ਦਾ ਰੂਰਲ ਏਰੀਆ ਹੈ ਇਹ ਪੰਜਾਬ ਆਲਮੋਸਟ ਸਾਰਾ ਹੀ ਸਟੋਨ ਬੈਲ ਦੇ ਵਿੱਚ ਹੀ ਆਂਦਾ ਜੀ ਸਟੋਨ ਬੈਲ ਦਾ ਮਤਲਬ ਹੈ ਕਿ ਕਿਡਨੀ ਸਟੋਨ ਕਿਡਨੀ ਦੀ ਪਾਈਪਸ ਵਿੱਚ ਸਟੋਨ ਇਹ ਇਨਸੀਡੈਂਸ ਪੰਜਾਬ ਦੇ ਵਿੱਚ ਕਾਫੀ ਹੈ ਪੰਜਾਬ Rajasthan ਤਾਂ ਪੇਸ਼ੈਂਟ ਜਿਹੜੇ ਪੇਸ਼ੈਂਟ ਨੂੰ ਪਤਾ ਲੱਗ ਜਾਂਦਾ ਕਿ ਹਾਂਜੀ ਮੇਰੇ ਕਿਡਨੀ ਸਟੋਨ ਹੈ ਤੋਂ ਉਹਨੂੰ ਅੱਗੇ ਗਾਈਡ ਕਰਨ ਵਾਸਤੇ ਆਈ ਥਿੰਕ ਥੋੜੀ ਜੀ ਹਜੇ ਕਮੀ ਹੈ ਕਿ ਵੀ ਹਾਂਜੀ ਗਾਈਡ ਨਹੀਂ ਕਰ ਪਾਂਦਾ ਕੋਈ ਉਹਨੂੰ ਕਿ ਵੀ ਉਹ ਕਿਡਨੀ ਸਟੋਨ ਦਾ ਕੀ ਇਲਾਜ ਹੋਣਾ ਹੈ ਤਾਂ ਬੇਸਿਕਲੀ ਇਹ ਓਪੜੀ ਸੈਂਟਰ ਬੋਲਣ ਦਾ ਮਕਸਦ ਇਹ ਸੀ ਕਿ ਆਪਾਂ ਉਹਨਾਂ ਪੇਸ਼ੈਂਟਸ ਨੂੰ ਗਾਈਡ ਕਰ ਸਕੀਏ ਕਿ ਹਾਂਜੀ ਉਸ ਚੀਜ਼ ਦਾ ਫਰਦਰ ਟ੍ਰੀਟਮੈਂਟ ਕੀ ਹੈ ਨਾਲੇ ਪ੍ਰੋਸਟੇਟ ਜਿਹੜੀ ਇੱਕ ਬਿਮਾਰੀ ਹੈ ਇਹ ਜਿਵੇਂ ਕਹ ਲੋ ਕਿ ਰੱਬ ਕੰਨੀਓ ਪੰਜਾਬ ਵਿੱਚ 55 ਸਾਲ ਦੀ ਉਮਰ ਤੋਂ ਬਾਅਦ ਮੋਸਟਲੀ ਬੰਦਿਆਂ ਨੂੰ ਆਂਦੀ ਹੈ ਤਾਂ ਉਸ ਚੀਜ਼ ਦੇ ਰਿਗਾਰਡਿੰਗ ਕਾਫੀ ਮਿਥ ਨੇ ਆਪਣੇ ਲੋਕਲ ਏਰੀਆ ਦੇ ਵਿੱਚ ਤਾਂ ਉਸ ਪ੍ਰਤੀ ਜਾਗਰੂਕਤਾ ਕ੍ਰੀਏਟ ਕਰਨਾ ਸੀ ਇਹ ਓਪੜੀ ਸੈਂਟਰ ਹੈ ਕਿ ਹਾਂਜੀ ਇਹ ਪ੍ਰੋਸਟੇਟ ਦੀ ਬਿਮਾਰੀ ਤੋਂ ਡਰਨ ਦੀ ਲੋੜ ਨਹੀਂ ਹੈ ਪ੍ਰੋਪਰ ਇਸ ਦਾ ਇਲਾਜ ਕੀਤਾ ਜਾਵੇ ਤਾਂ ਇਹ ਤੁਹਾਡੀ ਲਾਈਫ ਸਟਾਈਲ ਨੂੰ ਬਹੁਤ ਜ਼ਿਆਦਾ ਪਰੇਪੀ ਨਹੀਂ ਪਾਉ ਦਾ ਮੇਨ ਮੋਟਿਵ ਇਥੇ ਕੋਲੇ ਦਾ ਓਪੀਰ ਸੈਂਟਰ ਹੈ ਕਿ ਪੇਸ਼ੈਂਟ ਦੇ ਵਿੱਚ ਜਿਹੜੀ ਜਾਗਰੂਕਤਾ ਪੈਦਾ ਕਰਨ ਨਾਲੇ ਜਿਹੜੇ ਪੇਸ਼ੈਂਟ ਨੂੰ ਮੰਨ ਲਓ ਆਪਰੇਸ਼ਨ ਦੀ ਜ਼ਰੂਰਤ ਹੈ ਉਹਨਾਂ ਦੀ ਇੱਕ ਚੀਜ਼ ਜਿਹੜੀ ਰਹਿੰਦੀ ਹੈ ਕਿ ਹਾਂਜੀ ਲੁਧਿਆਣੇ ਜਾ ਕੇ ਕਿੱਥੇ ਦਿਖਾਵਾਂਗੇ ਕਿ ਉੱਤੇ ਚਾਂਚ ਟਾਈਮ ਲੱਗਦਾ ਹੈ ਦੂਰ ਬਹੁਤ ਹੈ ਤਾਂ ਉਹ ਉਹਨਾਂ ਪੇਸ਼ੈਂਟਸ ਵਾਸਤੇ ਕਿ ਫੈਸਿਲਿਟੀ ਹੈ ਕਿ ਵੀ ਹਾਂਜੀ ਆਪਰੇਸ਼ਨ ਤੋਂ ਪਹਿਲਾਂ ਇੱਥੇ ਸਾਨੂੰ ਦਿਖਾ ਸਕਦੇ ਨੇ ਸਿਰਫ ਆਪਰੇਸ਼ਨ ਵਾਸਤੇ ਉਹਨਾਂ ਨੂੰ ਇੱਕ ਵਾਰੀ ਲੁਧਿਆਣੇ ਜਾਣਾ ਪਵੇਗਾ ਆਪਰੇਸ਼ਨ ਤੋਂ ਬਾਅਦ ਜਿਹੜਾ ਪੇਸ਼ੈਂਟ ਨੂੰ ਦਿਖਾਣਾ ਪੈਂਦਾ ਸਾਨੂੰ ਉਸ ਚੀਜ਼ ਵਾਸਤੇ ਵੀ ਉਹ ਇੱਕ ਕੰਫਰਟੈਂਸ ਵਾਲੀ ਕਿ ਵੀ ਉਹ ਇਥੇ ਆ ਕੇ ਸਾਨੂੰ ਕੁਰੀ ਦੇ ਵਿੱਚ ਚੈੱਕ ਕਰਾ ਸਕਦਾ ਸਰ ਜਿਨ੍ਹਾਂ ਦਾ ਕੋਈ ਆਪਰੇਸ਼ਨ ਦੀ ਗੱਲ ਬਾਤ ਹੋਦੀ ਹੈ ਆਪਰੇਸ਼ਨ ਦਾ ਨਾਮ ਦੀ ਆਉਂਦੀ ਹੈ ਕੀ ਲੈ ਕੇ ਆਣ ਜਾਂਦਾ ਵੀ ਕੋਈ ਸਸਟੋ ਉਹਨਾਂ ਨੂੰ ਅ ਦੇਖੋ ਆਈ ਥਿੰਕ ਜਿਹੜੇ ਪੇਸ਼ੈਂਟ ਫੋਰਟਿਸ ਹਸਪੀਟਲ ਦੇ ਵਿੱਚ ਇਲਾਜ ਕਰਵਾਉਣਾ ਚਾਹੁੰਦਾ ਉਹਦੇ ਲਈ ਆਪਰੇਸ਼ਨ ਵਾਸਤੇ ਉੱਥੇ ਪਹੁੰਚਣ ਦੇ ਵਿੱਚ ਕੋਈ ਬਹੁਤ ਜ਼ਿਆਦਾ ਉਹਨੂੰ ਦੁਰਦ ਨਹੀਂ ਹੈ ਕਿ ਜੀ ਹੈਲਥੀ ਆਈਡੀ ਜੋ ਮੈਨੂੰ ਲੱਗਦਾ ਹੈ ਕਿ ਉਹ ਪੇਸ਼ੇ ਨੂੰ ਜੇ ਇੰਸ਼ੋਰੈਂਸ ਪੇਸ਼ੈਂਟ ਹੈ ਜਾਂ ਫੋਰਟਿਸ ਦੇ ਵਿੱਚ ਇਲਾਜ ਕਰਾਣਾ ਚਾਹੁੰਦਾ ਕੋ ਆਪਣੇ ਆਪ ਉਹ ਪੇਸ਼ੈਂਟ ਆਪਰੇਸ਼ਨ ਵਾਸਤੇ ਐਟਲੀਸਟ ਉਹ ਹਸਪੀਟਲ ਸਾਡੇ ਪਹੁੰਚ ਹੀ ਜਾਏ ਕਰੀਜ ਜੇ ਅਸੀਂ ਐਡ ਕਰੀਏ ਬਿਲਕੁਲ ਕੀ ਕਹਿਣਾ ਚਾਹੁੰਦੇ ਹਾਂ ਜਿਹੜੀ ਅੱਜ 40 ਦਾ ਉਹਦੇ ਉਹਦਾ ਵਰਟਰ ਹੋਇਆ ਹੈ ਹਾਂਜੀ ਪਹਿਲਾਂ ਤਾਂ ਕੰਨਾ ਔਰ ਬਲੋ ਦੇ ਸਾਰੇ ਲੋਕਾਂ ਨੂੰ ਮੇਰੀ ਪਾਰ ਬੜੀ ਸਹਿਮਤੀ ਕਰ ਮੈਂ ਡਾਕਟਰ ਅਨੀਸ਼ ਪਾਟਿਆ ਮੈਂ 40 ਸਸਟਾ ਲੁਧਿਆਣਾ ਦੇਖੇ ਕੈਂਸਰ ਸਰਜਨ ਔਰ ਕੈਂਸਰ ਸਪੈਸ਼ਲਿਸਟ ਦੇ ਤੌਰ ਤੇ ਕੰਮ ਕਰਦੇ ਹਾਂ ਠੀਕ ਹੈ ਇਹ ਇੱਕ ਜਿਹੜਾ ਇਨੀਸ਼ੀਏਟਿਵ ਅਸੀਂ ਲਿੱਤਾ ਹੈ 40 ਸਸਟਾ ਨੇ ਔਰ ਸਪੈਸ਼ਲਿਸਟ ਡਾਕਟਰ ਮੋਜੀਤ ਦੇ ਜਿਹੜੇ ਸਾਡੇ ਉੱਤੇ ਗੈਸਟਰ ਡਿਪਾਰਟਮੈਂਟ ਦੇ ਸਪੈਸ਼ਲਿਸਟ ਨੇ ਉਹਨਾਂ ਦੇ ਹੈਲਪ ਨਾਲ ਫੜ ਨਾਲ ਜੀ ਅਸੀਂ ਇੱਥੇ ਮੁਫਤੀ ਦੀ ਸੇਵਾਵਾਂ ਖਾਣਾ ਔਰ ਹਮ ਲੋਕ ਸਾਰੇ ਲੋਕਾਂ ਨੂੰ ਦੇਣਾ ਚਾਹਾਂਗੇ ਆ ਕੈਂਸਰ ਦੀ ਜੇ ਮੈਂ ਗੱਲ ਕਰਾਂ ਅਸੀਂ ਬਹੁਤ ਸਸਤਾ ਲਿਖੇ ਕੈਂਸਰ ਹਰ ਤਰ੍ਹਾਂ ਦੇ ਕੈਂਸਰ ਨੂੰ ਲੜਨ ਨਾਲ ਉਹਦੇ ਨਾਲ ਉਹਨੂੰ ਕਲੀਅਰ ਕਰਨ ਲਈ ਆਪਾਂ ਪੂਰੀ ਤਰ੍ਹਾਂ ਸક્ષਮ ਹੈਗੇ ਹਾਂ ਸਾਡੇ ਕੋਲ ਸਰਜਰੀ ਕੀਮੋਥੈਰਪੀ ਰੇਡੀਏਸ਼ਨ ਤੇ ਡਾਇਗਨੋਸਟਿਕਸ ਸਾਰੀਆਂ ਕਰਾਂਗੇ ਸੇਵਾਵਾਂ ਉਪਲਬਧ ਨੇ ਤੇ ਮੈਂ ਕੈਂసర్ ਡਿਪਾਰਟਮੈਂਟ ਵੱਲੋਂ ਇੱਥੇ 47 ਰੋਗ ਦੇ ਲੋਕਾਂ ਨੂੰ ਇਹ ਸਾਰੀਆਂ ਆਪਣੀਆਂ ਸੇਵਾਵਾਂ ਆਫਰ ਕਰਾਂਗੇ ਅਸੀਂ ਕਿ ਜੋ ਬੈਸਟ ਪੋਸੀਬਲ ਹੋ ਸਕੇਗਾ ਉਹਦੇ ਲਈ ਆਪਾਂ ਹੈਲਪ ਕਰਾਂਗੇ ਕੈਂਸਰ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅੱਜ ਦੀ ਡੇਟ ਵਿੱਚ ਕੈਂਸਰ ਇੱਕ ਬਹੁਤ ਹੀ ਵੱਡੀ ਸਮੱਸਿਆ ਉੱਪਰ ਕੇ ਆ ਰਹੀ ਹੈ ਠੀਕ ਹੈ ਆਨ ਵਾਲੇ ਥੋੜੇ ਸਮਾਂ ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਕਿ ਹਾਰਟ ਅਟੈਕ ਬਹੁਤ ਕਾਮਨ ਕਾਰਨ ਸੀਗਾ ਹੁਣ ਕੈਂਸਰ ਇੱਕ ਬਹੁਤ ਵੱਮਨ ਸਮੱਸਿਆ ਹੋਣ ਵਾਲੀ ਹੈ ਸਪੈਸ਼ਲੀ ਆਪਣੇ ਪੰਜਾਬ ਦੇ ਲੋਕਾਂ 'ਤੇ ਇੱਥੇ ਮੈਨੂੰ ਇਹ ਲੱਗਦਾ ਹੈ ਕਿ ਅਜੇ ਤੋ ਉਸ ਤਰ੍ਹਾਂ ਦੀਆਂ ਸੇਵਾਵਾਂ ਬਿਲਕੁਲ ਗਰਾਸ ਰੂਟ ਵੰਤੇ ਪਿੰਡਾਂ ਤੱਕ ਨਹੀਂ ਪਹੁੰਚ ਪਾ ਰਹੀ ਹੈ ਇਹ ਫੋਟੀਰ ਹਸਪਤਾਲ ਦਾ ਇੱਕ ਐਫਰਟ ਹੈ ਸਾਡੇ ਵੱਲੋਂ ਕਿ ਅਸੀਂ ਬਿਲਕੁਲ ਜੋ ਵੀ ਬੈਸਟ ਸਰਵਿਸਿਜ਼ ਹੈਗੀਆਂ ਗ੍ਰਾਸ ਰੂਟ ਲੈਵਲ ਤੱਕ ਪਿੰਡਾਂ ਦੇ ਲੋਕਾਂ ਤੱਕ ਠੀਕ ਹੈ ਛੋਟੇ ਟਾਊਨਸ ਤੱਕ ਆਪਾਂ ਉਹ ਸੇਵਾਵਾਂ ਦੇਈਏ ਠੀਕ ਹੈ ਦਾ ਉਸ وجہੋਂ ਅਸੀਂ ਇਹ ਇੱਕ ਐਫਰਟ ਦਿੱਤਾ ਹੈ ਕਿ ਅਸੀਂ ਉਹ ਸੇਵਾਵਾਂ ਹਰ ਪੁਰੇ ਤੱਕ ਪਹੁੰਚਾਈਏ ਥੈਂਕ ਯੂ ਜਿਹੜਾ ਕੀ ਕਹਿਣਾ ਚਾਹਦੇ ਹਾਂ ਅੱਜ ਤੁਹਾਡੇ ਛੱਲੀਗੜ ਹਸਪਤਾਲ ਦੇ ਨਾਲ ਫੋਟੀ ਜੀ ਜਿਹਦੇ ਐਟ ਆਇਆ ਹੋਇਆ ਹੈ ਠੀਕ ਹੈ ਜੀ ਮੇਰੇ ਨੂੰ ਦੇਖੋ ਜੀ ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਸਪੈਸ਼ਲ ਹੈ ਜਦੋਂ ਮੈਂ ਇਹ ਹਸਪੀਟਲ ਸ਼ੁਰੂ ਕੀਤਾ ਸੀ ਇਸ ਹਸਪੀਟਲ ਨੂੰ ਸ਼ੁਰੂ ਕੀਤੇ ਹੋਏ ਹੁਣ 15 ਸਾਲ ਹੋ ਗਏ ਉਦੋਂ ਦੀ ਮੇਰੀ ਇੱਛਾ ਹੈ ਇਹ ਹਸਪੀਟਲ ਦਾ ਕਨਸੈਪਟ ਹੀ ਤਾਂ ਕਰਕੇ ਆਇਆ ਸੀ ਕਿ ਜਿਹੜੀ ਹਾਈ ਕੁਆਲਿਟੀ ਕੇਅਰ ਹੈ ਉਹ ਰੂਰਲ ਏਰੀਆਜ਼ ਦੇ ਵਿੱਚ ਛੋਟੇ ਸ਼ਹਿਰਾਂ ਦੇ ਵਿੱਚ ਉੱਥੇ ਵੀ ਲੋਕਾਂ ਨੂੰ ਪਹੁੰਚੇ ਇਹ ਸਾਡਾ ਪਰਪਸ ਸੀਗਾ ਜਦੋਂ ਮੈਂ ਇੰਨੇ ਸਾਲਾਂ ਦਾ ਇੱਥੇ ਪ੍ਰੈਕਟਿਸ ਕਰ ਰਿਹਾ ਮੈਨੂੰ ਹਮੇਸ਼ਾ ਇੱਕ ਚੀਜ਼ ਦੀ ਕਮੀ ਮਹਿਸੂਸ ਹੁੰਦੀ ਸੀ ਕਿ ਜਿਹੜੀ ਪੇੜ ਦੀਆਂ ਬਿਮਾਰੀਆਂ ਆ ਉਹਦਾ ਤੇ ਮੈਂ ਇਲਾਜ ਕਰ ਸਕਦਾ ਲੇਕਿਨ ਜਿਹੜੇ ਬਾਕੀ ਸਪੈਸ਼ਲਿਸਟ ਹੈ ਚੰਗੇ ਸਪੈਸ਼ਲਿਸਟ ਕਿਸੇ ਵਧੀਆ ਇੰਸਟੀਚਿਊਸ਼ਨ ਦੇ ਨਾਲ ਜੁੜੇ ਹੋਏ ਉਹਦੀ ਕਮੀ ਹਮੇਸ਼ਾ ਸਾਨੂੰ ਇੱਥੇ ਮਹਿਸੂਸ ਹੁੰਦੀ ਸੀ ਸਾਨੂੰ ਉਹ ਕਨਸੈਪਟ ਠੀਕ ਨਹੀਂ ਲੱਗਦਾ ਸੀ ਕਿ ਟੈਂਪਰੇਰੀ ਕਿਸੇ ਨੂੰ ਬੁਲਾਇਆ ਔਰ ਉਹਦਾ ਇਲਾਜ ਕਰਕੇ ਬਾਅਦ ਚ ਡਾਕਟਰ ਚਲਾ ਗਿਆ ਪੇਸ਼ੈਂਟ ਨੂੰ ਕੋਈ ਹੋਰ ਦੇਖ ਰਿਹਾ ਉਸ ਚੀਜ਼ ਦਾ ਮੈਨੂੰ ਸੀਗਾ ਕਿ ਅਗਰ ਆਪਣਾ ਕੋਲਾਬੋਰੇਸ਼ਨ ਕਿਸੇ ਐਦਾਂ ਦੇ ਹਸਪੀਟਲ ਨਾਲ ਹੋ ਜਾਏ ਜਿਹੜੇ ਅੱਛੀ ਕੁਆਲਿਟੀ ਕੇਅਰ ਪ੍ਰੋਵਾਈਡ ਕਰਦਾ ਹੈ ਤੇ ਬਾਕੀ ਸਪੈਸ਼ੈਲਟੀਆਂ ਦੇ ਡਾਕਟਰ ਸਾਡੇ ਨਾਲ ਜੁੜ ਜਾਣ ਤੇ ਉਹ ਚੀਜ਼ ਅੱਜ ਮੈਨੂੰ ਇੱਕ ਕਿਸਮ ਦਾ ਸੁਪਨਾ ਪੂਰਾ ਹੋਇਆ ਮੈਨੂੰ ਇਸ ਕਰਕੇ ਬਹੁਤ ਖੁਸ਼ੀ ਹੈ ਕਿ ਹੁਣ ਜਿਹੜੇ ਵੀ ਵਧੀਆ ਸਾਨੂੰ ਡਾਕਟਰਸ ਲੱਗਦੇ ਹਨ ਉਹ ਆਪਣੀ ਸੇਵਾਵਾਂ ਇੱਥੇ ਦੇਣਗੇ ਇਹ ਜ਼ਰੂਰ ਹੈ ਕਿ ਸ਼ੁਰੂ ਚ ਆਪਾਂ ਕੋਈ ਵੀ ਚੀਜ਼ ਸਟਾਰਟ ਕਰਦੇ ਜਿਵੇਂ ਮੈਂ ਵੀ ਜਦੋਂ ਸ਼ੁਰੂ ਕੀਤਾ ਸੀ ਉਦੋਂ ਮੈਂ ਇੱਥੇ ਰੋਜ਼ ਨਹੀਂ ਆਉਂਦਾ ਸੀ ਮੈਂ ਹਫ਼ਤੇ 'ਚ ਇੱਕ ਦਿਨ ਆਉਂਦਾ ਸੀ ਲੇਕਿਨ ਇੰਨੇ ਸਾਲਾਂ 'ਚ ਲੋਕਾਂ ਦਾ ਇੰਨਾ ਸਪੋਰਟ ਮਿਲਿਆ ਕਿ ਧੀਰੇ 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 ਇੰਕਲਿਨੇਸ਼ਨ ਇਤਨਾ ਹੋ ਗਿਆ ਕਿ ਮੈਂ ਹੁਣ ਰੋਜ਼ ਇੱਥੇ ਅਵੇਲੇਬਲ ਹੁੰਨਾ ਐਨਾ ਹੀ ਮੈਨੂੰ ਉਮੀਦ ਹੈ ਕਿ ਜਿਹੜੇ ਮੇਰੇ ਬਾਕੀ ਫਰੈਂਡਸ ਨੇ ਕਲੀਗਜ਼ ਇਹਨਾਂ ਨੂੰ ਇੰਨਾ ਸਪੋਰਟ ਮਿਲ ਜਾਊਗਾ ਇਹਨਾਂ ਨੂੰ ਇੱਥੇ ਆਪਾਂ ਪੇਸ਼ੈਂਟਸ ਮਿਲ ਸਕਦੇ ਆ ਕਿ ਫਿਰ ਡਾਕਟਰ ਇੱਥੇ ਵੱਧ ਟਾਈਮ ਕੱਢ ਸਕਣਗੇ ਇਹ ਮੈਨੂੰ ਮਤਲਬ ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿਹੜੀ ਹੈ ਆਪਰੇਸ਼ਨ ਦਾ ਵੀ ਇਹ ਹੋ ਸਕਦਾ ਹੈ ਬਟ ਹਜੇ ਸਾਡੇ ਪਲੈਨਿੰਗ 'ਚ ਇਦਾਂ ਕੋਈ ਸਪੈਸ਼ਲ ਚੀਜ਼ ਨਹੀਂ ਹੈ ਲੇਕਿਨ ਅਗਰ ਇਦਾਂ ਲੱਗਿਆ ਕਿ ਪੇਸ਼ੈਂਟਸ ਨੂੰ ਲੋਡ ਹੈ ਪੇਸ਼ੈਂਟਸ ਨੂੰ ਡਿਮਾਂਡ ਹੈਗੀ ਇਦਾਂ ਦੀ ਤੇ ਮੈਂ ਜ਼ਰੂਰ ਫੋਟਿਸ ਦੇ ਜਿਹੜੇ ਮੈਨੇਜਮੈਂਟ ਹੈ ਉਹਦੇ ਨਾਲ ਰਿਕੁਐਸਟ ਕਰਾਂਗਾ ਕਿ ਆਪਣੀ ਸੁਵਿਧਾਵਾਂ ਓਪੀਡੀ ਤੋਂ ਵਧਾ ਕੇ ਕੋਈ ਜਿਹੜੇ ਪੇਸ਼ੈਂਟਸ ਦੇ ਐਡਮਿਸ਼ਨ ਜਾਂ ਆਪਰੇਸ਼ਨ ਇਹ ਸਹੂਲਤਾਂ ਇਨਕਰੀਜ਼ ਇੱਥੇ ਵਧਾਈ ਜਾਣ ਤੇ ਮੈਂ ਉਮੀਦ ਜ਼ਰੂਰ ਕਰਦਾ ਹਾਂ ਕਿਉਂਕਿ ਉਹਦੇ ਨਾਲ ਇਸ ਏਰੀਆ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੋਵੇਗਾ ਜਿਸ ਜਿਵੇਂ ਮੈਂ ਦੇਖ ਰਿਹਾ ਸੀ ਕਿ ਵੈਸੇ ਵੀ ਹੋਇਆ ਕਿ ਜਿਹੜਾ ਇਹ ਹਸਪੀਟਲ ਹੈ ਜਲੋਤਰੇ ਨੂੰ ਵਿਲੇਜ ਜਿਹੜੇ ਨੇ ਉਹਨੂੰ ਹੋ ਗਿਆ ਜਲ ਉਹਦੇ ਪਿੰਡ ਨੇ ਉਹ ਹੈ ਕਿ ਕੋਈ ਰੇਟ ਦਾ ਵੀ ਉਹ ਜਿਹੜਾ ਆਮ ਜਿਹੜੇ ਗਰੀਬ ਆਉਂਦੀ ਜਾਂਦੀ ਹੈ ਦੇਖੋ ਜੀ ਅਗਰ ਮੈਂ ਆਪਣੀ ਗੱਲ ਕਰਾਂ ਜਦੋਂ ਮੈਂ ਲੁਧਿਆਣੇ ਪੇਸ਼ੈਂਟ ਦੇਖਦਾ ਉੱਥੇ ਜਿਹੜੀ ਮੇਰੀ ਫੀਸ ਹੈ ਉਹਦੇ ਨਾਲੋਂ ਇੱਥੇ ਫੀਸ 50% ਹੈ ਜਿਹੜੇ ਆਪਾਂ ਟੈਸਟ ਕਰਦੇ ਆ ਜਿਹੜੇ ਕਿਸੇ ਵੱਡੇ ਹਸਪਤਾਲ 'ਚ ਟੈਸਟ ਹੋਣਗੇ ਜਿਹੜਾ ਖਰਚਾ ਆਊਗਾ ਉਹ ਪੇਸ਼ੈਂਟ ਨੂੰ ਆਪਾਂ ਬੈਨੀਫਿਟ ਦਿੰਨੇ ਆ ਕਿ ਇੱਥੇ ਆਪਾਂ 50% ਨੇੜੇ 50 60% ਦਾ ਚਾਰਜ ਲੱਗਦਾ ਹੈ ਤੇ ਪੇਸ਼ੈਂਟ ਨੂੰ 50 40% ਦਾ ਇੱਥੇ ਬੈਨੀਫਿਟ ਹੈ ਤੇ ਕੁਆਲਿਟੀ ਮੈਨੂੰ ਲੱਗਦਾ ਆਪਾਂ ਸੇਮ ਮੇਨਟੇਨ ਕਰਦੇ ਜਿਹੜੀ ਚੰਗੀ ਕੁਆਲਿਟੀ ਹੋਣੀ ਚਾਹੀਦੀ ਤੇ ਪੇਸ਼ੈਂਟ ਵਾਸਤੇ ਬਹੁਤ ਬੈਨੀਫਿਟ ਹੈ ਲੇਕਿਨ ਇਹ ਹਸਪਤਲ ਮੈਂ ਖੋਲੇ ਰੂਰਲ ਪੇਸ਼ੈਂਟ ਵਾਸਤੇ ਸੀਗਾ ਫਿਰੋਜ਼ਪੁਰ ਪਾਪੂਲੇਸ਼ਨ ਆਂਦੀ ਵੀ ਬਹੁਤ ਹੈ ਬਟ ਮੈਂ ਇਹ ਵੀ ਨੋਟਿਸ ਕੀਤਾ ਕਿ ਮੇਰੇ ਕੋਲ ਬਹੁਤ ਦੂਰੋਂ ਦੂਰੋਂ ਵੀ ਪੇਸ਼ੈਂਟ ਆਉਂਦੇ ਇਹ ਇਹ ਸਿਰਫ ਖੰਨਾ ਵਾਸਤੇ ਸ਼ੁਰੂ ਕੀਤਾ ਗਿਆ ਸੀ ਬਟ ਹਰਿਆਣਾ ਹਿਮਾਚਲ ਪੰਜਾਬ ਪੰਜਾਬ ਦਾ ਦੂਜਾ ਕੋਨਾ ਜਿਵੇਂ ਫਿਰੋਜ਼ਪੁਰ ਹੋਵੇ ਜਿਹੜਾ ਦੂਜੇ ਪਾਸੇ ਫਿਰ ਉਧਰੋਂ ਵੀ ਕਿਉਂਕਿ ਅਗਰ ਪੇਸ਼ੈਂਟ ਦਾ ਇੱਕ ਵਾਰੀ ਵਿਸ਼ਵਾਸ ਬਣ ਜਾਂਦਾ ਫਿਰ ਉਹ ਡਿਸਟੈਂਸ ਨਹੀਂ ਦੇਖਦਾ ਉਹਨੂੰ ਲੱਗਦਾ ਜਿੱਥੇ ਮੈਨੂੰ ਚੰਗੀਆਂ ਸਰਵਿਸਿਜ਼ ਮਿਲੀਆਂ ਉੱਥੇ ਪਹੁੰਚ ਜਾਂਦੇ ਆ ਪੇਸ਼ੈਂਟ